ਵਿਧਾਨ ਸਭਾ ਹਲਕਾ ਰਾਜਾਸਾਂਸੀ ਦੇ ਇੰਚਾਰਜ ਸ਼੍ਰੀਮਤੀ ਸੋਨੀਆ ਮਾਨ ਨੇ ਅਰਵਿੰਦਰ ਸਿੰਘ ਬੱਬੂ ਸ਼ਾਹ, ਪ੍ਰਧਾਨ ਨਗਰ ਪੰਚਾਇਤ ਰਾਜਾਸਾਂਸੀ ਦੀ ਅਗਵਾਈ ਹੇਠ ਕਸਬੇ ਅੰਦਰ ਪੀਰਾਂ ਵਾਲੀ ਗਲੀ ਨੂੰ ਇੰਟਰਲੌਕ ਟਾਈਲਾਂ ਨਾਲ ਬਣਾਉਣ ਦਾ ਉਦਘਾਟਨ ਕੀਤਾ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸ਼੍ਰੀਮਤੀ ਸੋਨੀਆ ਮਾਨ ਨੇ ਕਿਹਾ ਵੀ ਕਾਫੀ ਲੰਮੇ ਸਮੇਂ ਤੋਂ ਲੋਕਾਂ ਦੀ ਲਟਕਦੀ ਆ ਰਹੀ ਮੰਗ ਨੂੰ ਪੂਰਾ ਕਰਦੇ ਹੋਏ ਅੱਜ ਗਲੀਆਂ ਨੂੰ ਬਣਾਉਣ ਦਾ ਉਦਘਾਟਨ ਕੀਤਾ ਹੈ। ਇਸ ਮੌਕੇ ਗੱਲਬਾਤ ਕਰਦੇ ਹੋਏ ਪ੍ਰਧਾਨ ਅਰਵਿੰਦਰ ਸਿੰਘ ਬੱਬੂ ਸ਼ਾਹ ਨੇ ਦੱਸਿਆ ਕਿ ਇਹ ਦੋਵੇਂ ਗਲੀਆਂ ਨੂੰ ਬਣਾਉਣ ਦਾ ਖਰਚਾ ਕਰੀਬ ਚਾਲੀ ਲੱਖ ਰੁਪਏ ਆਵੇਗਾ ਅਤੇ ਇਹ ਜਲਦੀ ਬਣ ਕੇ ਤਿਆਰ ਹੋ ਜਾਣਗੀਆਂ। ਇਸ ਮੌਕੇ ਗੱਲਬਾਤ ਕਰਦੇ ਹੋਏ ਹਲਕਾ ਇੰਚਾਰਜ ਸੋਨੀਆ ਮਾਨ ਨੇ ਕਿਹਾ ਕਿ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਦੀ ਯੋਗ ਅਗਵਾਈ ਹੇਠ ਹਲਕਾ ਰਾਜਾਸਾਂਸੀ ਅੰਦਰ ਬਿਨਾਂ ਕਿਸੇ ਭੇਦਭਾਵ ਦੇ ਸਰਬਪੱਖੀ ਅ- ਵਿਕਾਸ ਕੀਤਾ ਜਾਵੇਗਾ ਅਤੇ ਕਸਬਾ ਰਾਜਾਸਾਂਸੀ ਦੇ ਲੋਕਾਂ ਨੂੰ ਸਾਰੀਆਂ ਸ਼ਹਿਰ ਵਾਲੀਆਂ ਬੁਨਿਆਦੀ ਸਹੂਲਤਾਂ ਦਿੱਤੀਆਂ ਜਾਣਗੀਆਂ।
ਬੱਬੂ ਸਾਹਿਬ, ਪਿੱਛੇ ਹੋ ਮਾੜਾ ਜਿਹਾ, ਇੱਧਰ ਦੇਖਿਓ ਜੀ।
ਇੱਕ ਫੋਟੋ।
ਅ, ਹਲਕਾ ਇੰਚਾਰਜ ਲੱਗਣ ਤੋਂ ਬਾਅਦ ਪਹਿਲਾ ਇੱਕ ਉਦਘਾਟਨ ਹੈ ਜੀ, ਕਿੱਥੋਂ ਦਾ, ਕੀ ਅਪਡੇਟ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਅੱਜ ਇਹ ਰਾਜਸਥਾਨ ਦੇ ਵਿੱਚ ਸਾਡੇ ਪ੍ਰਧਾਨ ਬੱਬੂ ਜੀ ਦੇ ਨਾਲ ਐਂਡ ਇਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਇੱਥੇ ਕਰ ਰਹੇ ਹਾਂ। ਅ, ਪੀਰਾਂ ਵਾਲੇ ਬਾਬਾ ਜੀ ਦੀ ਗਲੀ ਦੇ ਵਿੱਚ ਜਿਹੜੀ ਇਹ ਰੋਡ ਹੈ, ਇੱਥੇ ਪਾਣੀ ਬਹੁਤ ਖੜਦਾ ਸੀਗਾ ਔਰ ਬਹੁਤ ਨੀਵੀਂ ਸੀਗੀ, ਇਸ ਕਰਕੇ ਇੱਥੇ ਲੌਕ ਟਾਇਲ ਲੱਗਣ ਦੀ ਡਿਮਾਂਡ ਸੀਗੀ। ਦੋ ਗਲੀਆਂ ਦਾ ਉਦਘਾਟਨ ਅਸੀਂ ਕਰਨ ਜਾ ਰਹੇ ਹਾਂ ਜਿੱਥੇ ਲੌਕ ਟਾਇਲ ਲੱਗੀ ਹੈ।
ਜੀ ਜੀ ਤੇ ਉਦਘਾਟਨ ਕਿੰਨੇ ਦਾ ਜੀ, ਕਿੰਨੀ ਗਲੀ ਬਣਨ ਵਾਲੀ ਹੈ ਜੀ? ਬੜੇ ਸਮੇਂ ਤੋਂ ਬਣਨ ਵਾਲੀ ਸੀ ਜੀ, ਕੀ ਲੰਮੇ ਸਮੇਂ ਤੋਂ ਇਹ ਕੰਮ ਲਟਕ ਰਿਹਾ ਸੀ ਰਾਜਾ ਸੀ ਨਗਰ ਕੌਂਸਲਰ ਦਾ ਜੀ। ਲਗਭਗ ਕਿੰਨੀ ਲਾਗਤ ਨਾਲ ਬਣ ਰਹੀ ਹੈ ਤੇ ਕਿੱਥੋਂ ਦੀ ਕਿੱਥੋਂ ਤੱਕ ਰਿਪੀਟ ਕਰੇਗੀ ਇਹ ਜੀ?
ਦੇਖੋ ਜੀ, ਚਾਲੀ ਲੱਖ ਰੁਪਏ ਦੀ ਲਾਗਤ ਦੇ ਨਾਲ ਬਣ ਰਹੀ ਹੈ। ਦੋ ਗਲੀਆਂ ਬਣ ਰਹੀਆਂ ਨੇ ਐਂਡ ਦੋ ਗਲੀਆਂ ਦਾ ਜਿਹੜਾ ਬਜਟ ਹੈ ਉਹ ਚਾਲੀ ਲੱਖ ਰੁਪਏ ਹੈ ਐਂਡ ਲੌਕ ਟਾਈਲ ਲੱਗੇਗੀ ਸਾਰੇ ਕਿਤੇ, ਤਾਂ ਕਿ ਉਹ ਨੀਵੀਂ ਨਾ ਰਵੇ, ਜਿੱਥੇ ਪਾਣੀ ਨਾ ਖੜੇ।
ਜੀ ਜੀ ਤੇ ਜਿਉਂਦਾ ਵੀ ਇੱਥੇ ਨਗਰ ਕੌਂਸਲਰ ਦੀ ਪੰਚਾਇਤ ਬਣੀ ਹੈ ਤੇ ਕੀ ਪਹਿਲਾ ਉਦਘਾਟਨ ਉਦੋਂ ਦਾ, ਤੁਹਾਡਾ ਵੀ ਪਹਿਲਾ ਉਦਘਾਟਨ ਹੈ ਜੀ?
ਜੀ ਬਿਲਕੁਲ, ਇਹ ਮੇਰਾ ਪਹਿਲਾ ਉਦਘਾਟਨ ਹੈ।
ਤੇ ਅੱਜ ਕੱਲ ਕਿੰਨੀਆਂ ਗਲੀਆਂ ਦਾ ਇੱਥੇ ਰੱਖਿਆ ਗਿਆ ਜੀ ਰਾਜਸਾਂਸੀ ਦੇ ਵਿੱਚ?
ਅੱਜ ਦੋ ਗਲੀਆਂ ਦਾ ਉਦਘਾਟਨ ਰੱਖਿਆ ਗਿਆ ਜੀ। ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਹੋਰ ਵੀ ਉਦਘਾਟਨ ਕਰਾਂਗੇ ਤਾਂ ਕਿ ਅਸੀਂ ਰਾਜਸਥਾਨ ਦੀ ਤਰੱਕੀ ਕਰ ਸਕੀਏ।
ਤੁਸੀਂ ਲਗਾਤਾਰ ਲੋਕਾਂ ਨਾਲ ਵਾਅਦੇ ਕੀਤੇ ਜਾ ਰਹੇ ਹੋ ਕਿ ਜੋ ਤਿੰਨ ਸਾਲ ਦੇ ਵਿੱਚ ਹੋਇਆ ਉਹ ਗਾਂਹ ਨਹੀਂ ਹੋਏਗਾ। ਡੇਢ ਸਾਲ ਦੇ ਵਿੱਚ ਉਹ ਸਾਰੇ ਵਾਅਦੇ ਲੋਕਾਂ ਨਾਲ ਪੂਰੇ ਕਰ ਪਾਓਗੇ ਜੋ ਹਲਕੇ ਦੇ ਵਿੱਚ ਲੋਕਾਂ ਨਾਲ ਕਰ ਰਹੇ ਹੋ?
ਵੇਖੋ ਜੀ, ਕੋਸ਼ਿਸ਼ ਹੈ, ਜੋ ਕੋਸ਼ਿਸ਼ ਹੈ ਉਹ ਪੂਰੀ ਕਰਨੀ ਚਾਹੀਦੀ ਹੈ, ਉਵੇਂ ਕਰਾਂਗੇ।
ਠੀਕ ਹੈ।